ਜਨਾਬ ਬੂਥ ਨੰਬਰ 7 ਇਹੀ ਆ 7 ਨੰਬਰ ਹਾਂ ਬੈਠੋ ਮੇਰਾ ਨਾ ਇੱਕ ਕੇਸ ਹੈ ਜੀ ਉਹ ਕੇਸਾਂ ਲਈ ਬੈਠੇ ਆ ਮੈਂ ਨਾ ਕੱਲ ਦੋ ਤਰਬੂਜ ਲਏ ਸੀ ਇੱਕ ਤਾਂ ਨਾ ਖਾ ਲਿਆ ਉਹ ਫਿੱਕਾ ਨਿਕਲਿਆ ਮੈਨੂੰ ਲੱਗਦਾ ਇਹ ਵੀ ਫਿੱਕਾ ਨਿਕਲੂਗਾ ਇਹ ਤਾਂ ਕਿੰਨਾ ਬੜਾ ਸੀਰੀਅਸ ਹੈ ਇਹ ਤਰਬੂਜ ਮਿੱਠਾ ਨਿਕਲੂਗਾ ਇਹ ਕਿੰਨੇ ਕਿਹਾ ਸੀ ਇਹ ਜੀਤੋਂ ਮੈਂ ਲਏ ਸੀ ਉਹਨੇ ਕਿਹਾ ਸੀ ਕਹਿੰਦਾ ਸੀ ਦੋਵੇਂ ਮਿੱਠੇ ਨਿਕਲਣਗੇ ਇੱਕ ਫਿਕਾ ਨਿਕਲਿਆ ਫੇਰ ਤਾਂ ਕੋਈ ਵਾਰੰਟੀ ਕਾਰਡ ਵੀ ਦਿੱਤਾ ਹੋਊ ਵਾਰੰਟੀ ਕਾਰਡ ਦਾ ਕੋਈ ਤਾਂ ਦਿੱਤਾ ਜੀ ਓਹੋ ਹੂੰਗਾ ਨਹੀਂ ਜੀ ਫਿਰ ਆ ਨਹੀਂ ਨਹੀਂ ਹਾਂ ਜੀ ਕੋਈ ਹੋਰ ਕਾਗਜ਼ ਹੈਗਾ ਤੇਰੇ ਕੋਲ ਆ ਆਧਾਰ ਕਾਰਡ ਆਧਾਰ ਕਾਰਡ ਹੈਗਾ ਜੀ ਏ ਟੀ ਐਮ ਕਾਰਡ ਏ ਟੀ ਐਮ ਵੀ ਹੈਗਾ ਜੀ ਪੈਨ ਕਾਰਡ ਪੈਨ ਕਾਰਡ ਵੀ ਹੈਗਾ ਜੀ ਫੇਰ ਤਾਂ ਤੇਰਾ ਕੇਸ ਬੱਟ ਤੇ ਪਿਆ ਤੈਨੂੰ ਦਿਤਾ ਕੇ ਭੇਜਾਂਗੇ ਅੱਛਾ ਜੀ 3200 ਲੱਗੂਗਾ 3200 60 ਰੁਪਏ ਦਾ ਦਾ ਤਰਬੂਜ ਹੈ ਜੀ ਯਕ 3000 ਕੇਸ ਲੜਨ ਦਾ ਤੇ 200 ਰੁਪਏ ਦੀਆਂ ਫੋਟੋ ਸ਼ੀਟਾਂ ਬਾਕੀ ਤੈਨੂੰ ਮੁਆਵਜ਼ਾ ਦੇਵਾਂਗੇ 10 ਤੋਂ 15000 ਰੁਪਏ ਅੱਛਾ ਜੀ ਹਾਂ ਹਾਂ ਐਡਵਾਂਸ ਐਡਵਾਂਸ ਕਿੰਨਾ ਕੁ ਐਡਵਾਂਸ ਚਾਹੁੰਦੇ ਆ ਦੇ ਦਿਓ 500 बड़ी? 800 900000 ਆ 500 ਆ ਵੀ ਦੇ ਜਾ ਇਹਦਾ ਕੀ ਕਰਨੇ ਚੁ ਇਹੀ ਲੈਬ ਤੇ ਭੇਜਾਂਗੇ ਇਹਨੂੰ ਕੱਟ ਕੇ ਇਹ ਚੈੱਕ ਕਰਾਵਾਂਗੇ ਸੈਂਪਲ ਟੈਸਟ ਕਰਾਂਗੇ ਇਹੀ ਤਾਂ ਸਬੂਤ ਬਣੂਗਾ ਇਹ ਹੁਣ ਅੰਡਰ ਆਬਜ਼ਰਵੇਸ਼ਨ ਹੈ ਅੱਛਾ ਜੀ ਤੁਸੀਂ ਜਾਓ ਉਹ ਆ ਵੀ ਅਕਸ਼ੇ ਕੁਮਾਰ ਕੀ ਮਸਲਾ ਹੈ ਮਸਲਾ ਨਹੀਂ ਆ ਆਪਣਾ ਹੈ ਭਾਜੀ ਮੈਂ ਤਾਂ ਵਕੀਲ ਆ ਜੀ ਕੇਸ ਲੜਦਾ ਹੁੰਦਾ ਜੀ ਅਸੀਂ ਕੇਸ ਨਹੀਂ ਕਰਦੇ ਫੈਸਲਾ ਕਰਦੇ ਆ ਸਿੱਧਾ ਹੀ ਪੈਸੇ ਕੱਢ ਕਿੰਨੇ ਤੇਰੇ ਕੋਲ ਪੈਸੇ ਤਾਂ ਮੇਰੇ ਕੋਲ ਜੀ 20 ਰੁਪਏ ਹੈ ਜੀ ਆਈ ਵਾ ਠੀਕ ਹੈ ਭਾਜੀ ਇਹ ਤਾਂ ਮੇਰੇ ਕਲਾਇੰਟ ਦੇ ਸਬੂਤ ਹੈ ਇਹਦੇ ਬੇਸੇ ਤੇ ਮੈਂ ਕੇਸ ਲੰਡਾ ਜੀ ਲੈ ਕਰਾ ਫੈਸਲਾ ਹੁਣੇ ਨਹੀਂ ਜੀ ਨਹੀਂ ਲੈ ਜੋ ਲੈ ਜੋ ਜੀ ਲੈ ਜੋ ਓਰੇ ਬਾਬਾ ਸਾਹਿਬ ਤੁਸੀਂ ਐਡੇ بڑے ਵਕੀਲ ਹੋ ਕੇ 20 ਰੁਪਏ ਲਟਾ ਲੈ ਉਹ ਕੱਲੇ 20 ਰੁਪਏ ਨਹੀਂ ਉਹ ਮੇਰਾ ਤਰਬੂਜ ਵੀ ਲੈ ਗਿਆ। ਉਹ ਖੜੂ ਖੜ ਜੋ। ਉਹ ਇਹ ਤਾਂ ਇੱਧਰ ਹੀ ਆਉਂਦਾ। ਮੈਨੂੰ ਲੱਗਦਾ ਰਾਤ ਨੂੰ ਦੂਜਾ ਤਰਬੂਜ ਇਹ ਖਾ ਗਿਆ ਤੇ ਇਹਦਾ ਵੀ ਪੇਟ ਖਰਾਬ ਹੋ ਗਿਆ। ਅੱਜ ਐਤਵਾਰ ਹੈ। ਮੇਰੀ ਦੁਕਾਨ ਖੁੱਲੀ ਹੁੰਦੀ ਹੈ। ਇਹਨੇ ਇੱਥੇ ਆਣਾ। ਅੱਛਾ। ਤੁਸੀਂ ਐ ਕਰੋ ਇਹਨੂੰ ਸੰਭੋ। ਮੈਂ ਪਿੱਛੇ ਜਾਂਦਾ। ਕੋਈ ਨਾ ਕੋਈ ਨਾ। ਮੈਂ ਦੇਖਦਾ ਇਹਨੂੰ। ਡਾਈਟਰ ਸਾਹਿਬ। ਹਾਂਜੀ। ਬ੍ਰੇਕ ਆ ਬੇਲ ਹੋਈਆਂ ਪਈਆਂ ਕੋਈ ਖਾਕੀ ਗੋਲੀ ਦੇ ਦਿਓ ਤਾਂ ਕਿ ਬੰਨ ਲੱਗੇ ਵਕੀਲ ਵਕੀਲ ਨਹੀਂ